ਦੋਸਤੋ, ਆਪਣੇ ਬਹੁਤ ਸਾਰੇ ਇਨਸਾਨ ਅਜਿਹੇ ਹੁੰਦੇ ਆ ਜਿਹੜੇ ਆਪਣੇ ਧਾਰਮਿਕ ਸਥਾਨਾਂ 'ਤੇ ਜਾਣਾ ਜ਼ਰੂਰ ਚਾਹੁੰਦੇ ਹੁੰਦੇ ਨੇ, ਪਰ ਕਿਸੇ ਨਾ ਕਿਸੇ ਮਜਬੂਰੀ ਕਰਕੇ ਉਹ ਰਹਿ ਜਾਂਦੇ ਨੇ। ਭਾਵੇਂ ਘਰ ਦੀ ਪ੍ਰੋਬਲਮ ਹੋਵੇ ਜਾਂ ਕੋਈ ਪੈਸੇ ਦੀ ਦਿੱਕਤ ਹੋਵੇ, ਕੋਈ ਨਾ ਕੋਈ ਚੀਜ਼ ਮਜਬੂਰੀ ਬਣ ਜਾਂਦੀ ਹੈ। ਅਤੇ ਮੈਂ ਮੇਰੇ ਨਾਨਕੀ ਜਾ ਕੇ ਆਇਆ ਸੀ, ਮੇਰੇ ਮਾਮੇ ਦਾ ਬੇਟਾ ਅਤੇ ਨਾਲ ਉਹਦਾ ਦੋਸਤ ਪਿਛਲੇ ਦਿਨੀਂ ਸ਼੍ਰੀ hemkundsahib ਜਾ ਕੇ ਆਏ ਨੇ ਅਤੇ ਇੰਨੇ ਘੱਟ ਰੁਪਈਏ ਜਾ ਕੇ ਆਏ ਨੇ, ਤੁਸੀਂ ਹੈਰਾਨ ਰਹਿ ਜਾਓਗੇ। ਅਤੇ ਸਾਰੀ ਗੱਲਬਾਤ ਆਪਾਂ ਉਹਨਾਂ ਨਾਲ ਕਰਾਂਗੇ, ਕੀ ਸਿਸਟਮ ਸੀ, ਕਿੰਨੀ ਠੰਡ ਸੀ, ਕਿੰਨਾ ਖਰਚਾ ਆਇਆ ਅਤੇ ਕੋਈ ਤਕਲੀਫ ਤਾਂ ਨਹੀਂ ਆਉਂਦੀ ਰਸਤੇ 'ਚ। ਸਾਰੀਆਂ ਗੱਲਾਂ ਬਾਤਾਂ ਅੱਜ ਉਹਨਾਂ ਨਾਲ ਆਪਾਂ ਕਰਦੇ ਹਾਂ ਅਤੇ ਨਾਲੇ ਤੁਹਾਨੂੰ ਕਰਾਉਣੇ ਆ ਜੀ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ। ਆਜੋ ਵੱਧਦੇ ਹਾਂ ਆਪਾਂ ਅੱਜ ਦੀ ਖੂਬਸੂਰਤ video ਵੱਲ। ਗੋਪੀ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ।
ਤੇ ਗੋਪੀ ਵਰਗੇ video ਪਾਉਣਗੇ ਸਾਰੀ ਆਪਦੀ, ਸਾਰਿਆਂ ਨੇ ਧਿਆਨ ਨਾਲ ਵੇਖਣੀ ਹੈ। ਇਹ ਬਰਾੜ ਸਾਹਿਬ ਕਾਛੀ ਤੇ ਬਾਈ ਗੋਪੀ ਜਾ ਕੇ ਜੀ ਹੇਮਕੁੰਟ ਸਾਹਿਬ।
ਹਾਂਜੀ ਹਾਂਜੀ।
ਗੋਪੀ ਵੀ ਕਿੰਨੇ ਦਿਨ ਲੱਗ ਗਏ ਤੁਹਾਨੂੰ ਸਾਰੇ?
ਸਾਨੂੰ ਅੱਠ ਦਿਨ ਲੱਗ ਗਏ।
ਅੱਠ ਦਿਨ ਲੱਗੇ ਆ।
ਹਾਂਜੀ।
ਤੇ ਟੋਟਲ ਕਿੰਨਾ ਖਰਚਾ ਆਇਆ ਲਾਇਆ ਸਾਹਿਬ?
ਟੋਟਲ ਸਾਡਾ ਖਰਚਾ ਸੱਤ ਹਜ਼ਾਰ ਰੁਪਇਆ ਹੈ।
ਸੱਤ ਹਜ਼ਾਰ।
ਹਾਂਜੀ।
ਤੇ ਬੁਲਟ ਤੇ ਗਏ ਸੀ ਬਾਈ?
ਹਾਂ ਹਾਂ, ਬੁਲਟ ਤੇ।
ਤੇ ਨਜ਼ਾਰਾ ਆ ਗਿਆ ਹੂੰ?
ਬਹੁਤ ਵਧੀਆ ਸੀ।
ਮੌਸਮ ਕਿੰਨਾ ਠੰਡਾ ਸੀਗਾ?
ਮੌਸਮ ਬਹੁਤ ਠੰਡਾ ਸੀਗਾ ਜੀ।
ਤੇ ਜਦੋਂ ਆਪਾਂ ਨੂੰ ਜਿਹੜਾ ਜਾਂਦੇ ਸਾਰ ਗੋਪੀ ਬਾਈ ਆਪਾਂ ਨੂੰ ਕਿੱਥੇ ਥੱਲਣਾ ਪੈਂਦਾ ਬੁਲਟ ਆਪਣਾ ਜਾਂ ਮੋਟਰਸਾਈਕਲ ਜਾਂ ਪਾਰਕਿੰਗ ਕਿੱਥੇ ਹੁੰਦੀ ਥੱਲੜੀ?
ਪਾਰਕਿੰਗ ਥੱਲੇ ਹੁੰਦੀ ਹੈ ਵੀਰੇ ਗੋਬਿੰਦ ਘਾਟ 'ਤੇ।
ਗੋਬਿੰਦ ਘਾਟ ਤੇ, ਉਦੋਂ ਬਾਅਦ ਤੁਰ ਕੇ ਜਾਣਾ ਪੈਂਦਾ।
ਉਹ ਤੋਂ ਬਾਅਦ ਤੁਰ ਕੇ ਜਾਣਾ ਪੈਂਦਾ।
ਤੇ ਪਹਿਲਾ ਸਟੇ ਕਿੱਥੇ ਆਉਂਦਾ, ਕਿੰਨੇ ਕਿਲੋਮੀਟਰ ਤੇ ਜੀ?
ਅ, ਪਹਿਲਾ ਸਟੇ ਆਉਂਦਾ ਆਪਣੇ ਹੈਗਾ ਉਹ ਬਾਰਾਂ ਕਿਲੋਮੀਟਰ 'ਤੇ ਆਉਂਦਾ ਵੀਰੇ।
ਬਾਰਾਂ।
ਹਾਂ।
ਉਦੋਂ ਬਾਅਦ ਫਿਰ ਇੱਕ ਦਿਨ ਰੈਸਟ ਕਰਕੇ ਬੰਦਾ ਗਾਂਹ ਜਾ ਵੜਦਾ।
ਹਾਂ, ਉਹ ਤੋਂ ਬਾਅਦ ਗਾਂਹ ਜਾ ਵੜਦਾ।
ਤੇ ਹੁਣ ਕਈ ਬੰਦੇ ਜਿਹੜੇ ਭਾਰੇ ਹੁੰਦੇ ਆ ਉਹਨਾਂ ਵਾਸਤੇ ਕੀ ਸੁਵਿਧਾ, ਹੈਲੀਕਾਪਟਰ ਦੀ ਵੀ ਹੈਗੀ ਹੈ ਤੇ ਦੂਜਾ ਵੀ ਹੈਗਾ ਆਪਣਾ, ਹਾਂ ਘੋੜੇ ਵਾਲਾ ਵੀ ਹੈ।
ਹਾਂ, ਹੈਲੀਕਾਪਟਰ ਦੀ ਵੀ ਹੈਗੀ ਹੈ। ਪਿੱਠੂ ਪਿੱਠੂ ਵਾਲਾ ਵੀ ਹੈਗਾ ਅਤੇ ਸਿਸਟਮ ਅਤੇ ਜਿਹੜੇ ਖੱਚਰ ਚੱਲਦੇ ਆ ਉਹ ਵੀ ਲੈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਲੈ ਜਾਂਦੇ ਆ।
ਹਾਂ।
ਇੱਕ ਬਈ ਮੈਂ ਨਾ ਆਏ ਕਿਹੜੇ ਵੇਣੇ ਆਪਾਂ, ਪਤਾ ਨਹੀਂ ਕੀ ਗੱਲ ਹੈ, ਜਦੋਂ ਯਾਤਰਾ ਖੁੱਲ੍ਹਦੀ ਹੈ ਬੰਦਾ ਉਦੋਂ ਜਾਇਆ ਵੀ ਜ਼ਿਆਦਾ ਵਧੀਆ। ਹੁਣ ਉਸ ਤੋਂ ਬਾਅਦ ਆਪਾਂ ਵੇਹਣੇ ਲੈਂਡਸਕੇਪ ਦੀਆਂ ਖਬਰਾਂ ਆ ਰਹੀਆਂ, ਅਤੇ ਹੈਲੀਕਾਪਟਰ ਵੀ ਇਹਦੇ ਕ੍ਰੈਸ਼ ਹੋਇਆ ਉੱਥੇ।
ਹਾਂ ਬਾਈ ਬਹੁਤ। ਹਾਂ ਵੀਰੇ ਹੋਇਆ, ਕੇਦਾਰਨਾਥ ਹੋਇਆ ਹੈਗਾ।
ਹਾਂਜੀ ਹਾਂਜੀ ਹਾਂਜੀ
ਆਪਣੇ ਕੇਦਾਰਨਾਥ ਤੋਂ ਜਿਹੜਾ ਆਪਣਾ ਵਾ ਨਾ ਆਪਣੇ ਸ਼੍ਰੀਨਗਰ ਕੋਲ, ਉੱਥੇ ਹੋਇਆ।
ਹਾਂਜੀ ਹਾਂਜੀ ਹਾਂਜੀ। ਤੁਸੀਂ ਵੀ ਉਸ ਰਾਹ ਕੋਲ ਦੀ ਲੰਘੇ ਸੀ?
ਹਾਂ, ਉਸ ਉਸੇ ਰਾਹ 'ਤੇ ਆਏ ਸੀ।
ਅੱਛਾ, ਉਸੇ ਰਾਹ 'ਤੇ ਆਏ ਸੀ।
ਹਾਂ ਹਾਂ।
ਵੇਖ ਲਓ ਰੰਗ ਆ ਚਲੋ ਪਰਮਾਤਮਾ ਦੇ। ਉਹ ਵਧੀਆ ਰਿਹਾ ਮਾਹੌਲ ਪੂਰਾ ਵਧੀਆ ਸੀ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ।
ਨਹੀਂ ਵਧੀਆ ਗੱਲ ਹੈ, ਜਾਣਾ ਚਾਹੀਦਾ ਹਰੇਕ ਨੂੰ।
ਹਾਂ।
ਅਤੇ ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਚੱਲ ਜਿੰਨੀ ਜਲਦੀ ਬੰਦਾ ਜਦੋਂ ਯਾਤਰਾ ਸ਼ੁਰੂ ਹੁੰਦੀ ਉਦੋਂ ਜਾਇਆ ਨਾ ਜੀ।
ਹਾਂ, ਸਟਾਰਟਿੰਗ ਸਟਾਰਟਿੰਗ ਜਾਇਆ ਸਾਰੇ ਸੀ, ਸਾਡੇ ਅੱਠ ਦਿਨ ਲੱਗ ਗਏ ਜੀ।
ਸਾਰੇ ਤੁਸੀਂ ਕਿੰਨੇ ਦਿਨ ਲਾਏ ਜੀ? ਅੱਠ ਦਿਨ।
ਹਾਂਜੀ ਹਾਂਜੀ।
ਅਤੇ ਖਰਚਾ ਤੁਸੀਂ ਕਿੰਨਾ ਦੱਸਿਆ ਸੀਗਾ?
ਆਪਣੇ ਸੱਤ ਹਜ਼ਾਰ ਰੁਪਏ ਖਰਚਾ ਆ ਗਿਆ ਸੀਗਾ।
ਇੱਕ ਬੰਦੇ ਦਾ ਜੀ?
ਨਾ ਨਾ, ਦੋਨਾਂ ਦੇ।
ਦੋਨਾਂ ਦਾ ਹੀ? ਵੇਖੋ ਯਾਰ ਕਿਆ ਨਜ਼ਾਰਾ ਹੈ।
ਜ਼ਿਆਦਾ।
ਬੁਲਟ ਆਪਦਾ ਸੀ, ਕੋਈ ਬੁਲਟ ਪੈਂਚਰ ਪੁੰਚਰ ਤਾਂ ਨਹੀਂ ਹੋਇਆ ਕੋਈ ਇਹੋ ਜਿਹਾ?
ਨਾ ਨਾ, ਕੋਈ ਦਿੱਕਤ ਨਹੀਂ, ਬਾਬੇ ਦੀ ਕਿਰਪਾ ਰਹੀ।
ਅਤੇ ਪੰਪ ਪੁੰਪ ਮਿਲ ਜਾਂਦੇ ਸੌਖੇ?
ਹਾਂ, ਵਧੀਆ ਵਧੀਆ, ਪੰਪ ਬਹੁਤ ਉੱਧਰ।
ਅਤੇ ਪੈਟਰੋਲ ਡੀਜ਼ਲ ਕਿੰਨਾ ਕੁ ਮਹਿੰਗਾ ਆਪਣੇ ਨਾਲੋਂ?
ਕੋਈ ਖਾਸ ਮਹਿੰਗਾ ਨਹੀਂ ਗਾ, ਇੱਕ ਦੋ ਰੁਪਏ ਜ਼ਿਆਦਾ ਮਹਿੰਗਾ, ਕੋਈ ਜ਼ਿਆਦਾ ਹੈ ਨਹੀਂ ਗਾ।
ਅੱਛਾ। ਹਾਂਜੀ ਹਾਂਜੀ ਹਾਂਜੀ।
ਚਲੋ ਭਾਈ, ਤੇ ਹੋਰ ਵਧੀਆ ਸਾਰੇ?
ਹਾਂਜੀ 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 ਵਧੀਆ।
ਬਾਕੀ ਤੁਹਾਨੂੰ ਬਲੌਗ ਦੇਖਣ ਨੂੰ ਮਿਲਣਗੇ ਜੀ ਆਕਾਸ਼ਦੀਪ ਦੇ। ਬਾਈ ਗੋਪੀ ਵੀ ਆਪਦੀ, ਹਾਂ, ਇਹ ਵੀ ਪਾ ਰਹੇ ਨੇ।
ਬਸ ਮੰਡੇ ਨੂੰ ਆ ਰਿਹਾ ਜੀ ਬਲੌਗ ਆਪਣੇ ਤੇ।
ਬਾਕੀ ਕੋਈ ਜਾਣਕਾਰੀ ਲੈਣੀ ਹੈ ਤੁਸੀਂ ਬਾਈ ਗੋਪੀ ਨੂੰ ਮੈਸੇਜ ਕਰ ਲਿਓ ਤੇ ਮੈਂ ਇਹਨਾਂ ਨੰਬਰ ਵੀ ਪਾ ਦੂੰਗਾ।
ਹਾਂਜੀ ਹਾਂਜੀ।
ਤੇ ਬਾਕੀ ਇਹਨਾਂ ਦਾ YouTube channel ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ। ਕੀ ਨਾਂ ਤੇ ਗੋਪੀ ਬਾਈ?
ਉਹ ਸਤਨਾਮ ਮਾਲਵਾ ਹੈਗਾ ਜੀ।
ਸਤਨਾਮ ਮਾਲਵਾ ਦੇ ਨਾਂ ਤੇ ਨਵਾਂ ਬਣਾਇਆ ਇਹਨਾਂ ਨੇ, ਤੇ ਜਲਦੀ ਉਹ ਤੇ ਵੀ ਤੁਹਾਨੂੰ video ਦੇਖਣ ਨੂੰ ਮਿਲਣਗੀਆਂ।
ਹਾਂਜੀ ਹਾਂਜੀ ਹਾਂਜੀ।
ਹੁਣ ਅਸਲ ਕਾਰਨ ਹੈ ਗਰਮੀ ਬਹੁਤ ਹੈ, ਮੇਨ ਗਰਮੀ ਕਰਕੇ ਹੈ।
ਗਰਮੀ ਕਰਕੇ ਤਾਂ ਕਰਕੇ ਰੁਕੇ ਪਏ ਆ ਇੱਥੇ ਤੱਕ, ਬਣਾਈ ਨਹੀਂ ਕੋਈ video ਵਾਡੀਓ।
ਸਹੀ ਹੈ ਜੀ, ਸਹੀ ਹੈ। ਤੇ ਬਾਕੀ ਵੀ ਸਾਰੇ ਜਣੇ ਪਿਆਰ ਕਰਿਓ, video ਨੂੰ ਸ਼ੇਅਰ ਕਰ ਦਿਓ, ਤੇ ਇੱਕ ਦੋ ਕਲਿੱਪ ਵਿੱਚ ਮੈਂ ਐਡ ਵੀ ਕਰੂੰਗਾ ਇਹਨਾਂ ਦੇ, ਤੁਸੀਂ ਵੇਖਿਓ ਵੀ ਕਿਆ ਨਜ਼ਾਰਾ ਹੈ।
ਹਾਂ
ਤੁਹਾਨੂੰ video ਵੇਖ ਕੇ ਕਿਰਾਇਆ ਲੱਗੂਗਾ ਵੀ ਠੰਡ 'ਚ ਹੀ ਪਹੁੰਚ ਗਏ ਹੁੰਦੇ। ਤੇ ਸਭ ਤੋਂ ਵੱਡੀ ਗੱਲ, ਇਹਨਾਂ ਨੇ snow ਫਾਲ ਹੁੰਦੀ ਵੇਖੀ ਜਮਾਂ ਲਾਈਵ, ਬਹੁਤ ਵਧੀਆ ਲੱਗਿਆ ਉਹ।
ਹਾਂਜੀ ਹਾਂਜੀ। ਹਾਂ, ਬਹੁਤ ਹੁੰਦੀ। ਹਾਂਜੀ ਹਾਂਜੀ।
ਓਕੇ ਓਪੀ ਬਾਈ, thank you.
Okay ਜੀ।
ਆਹ ਬੁਲਟ ਹੈ ਜੀ ਤੇ ਸਫ਼ਰ ਸ਼ੁਰੂ ਕਰਿਆ ਸੀਗਾ। ਟਾਇਰ ਟੂਰ ਜਮਾਂ ਹੀ ਕੋਈ ਪ੍ਰੋਬਲਮ ਨਹੀਂ ਆਈ ਯਾਰ। ਵਾਹ ਜੀ ਵਾਹ, ਇਹ ਰਹੀ ਹੈ ਸੈਨਾ ਦੀ ਸਵਾਰੀ। ਤੇ ਪਰ ਸਮਾਨ ਸਮੂਨ ਪਿੰਡ ਮਗਰ ਬੰਨ ਲੈਂਦੇ ਸੀ, ਆਪਣੇ ਲੋਕ ਲਵਾ ਦਿੰਦੇ ਇਹ ਚੀਜ਼ਾਂ। ਵਧੀਆ ਯਾਰ, ਬਹੁਤ ਸਹੂਲਤ ਇਹਦੀ। ਤੂੰ ਨਾਲ ਤੁਸੀਂ ਕੋਈ ਰੱਖਿਆ ਜੀ ਪੈਟਰੋਲ ਵਾਲਾ ਗੇਲਣ ਗੁਲਣ ਦਾ? ਲੋੜ ਹੀ ਨਹੀਂ ਪੈਂਦੀ ਹੈ। ਵਾਹ,
ਲਦਾਖ ਵਾਲੀ ਸਾਈਡ ਤੇ ਲੋੜ ਪੈਂਦੀ ਇੱਧਰ ਨਹੀਂ ਲੋੜ।
ਆ ਟਾਇਰ ਵੀ ਤੁਸੀਂ ਵੇਖ ਲਓ, ਵਧੀਆ ਪਏ ਆ ਪੂਰੇ। ਨਾਲੇ ਅੰਦਰ ਕਢਾਏ ਨਵਾਂ। ਗੋਪੀ ਕਿੰਨਾ ਚੱਲਿਆ? ਚੱਲ ਗਿਆ ਸਾਰਾ ਹੁਣ ਇਹ
ਨਹੀਂ, ਦੋ ਹਜ਼ਾਰ ਦੇ ਕਰੀਬ ਚੱਲ ਗਈ।
ਦੋ ਹਜ਼ਾਰ। ਇਹ ਚਲਾਉਂਦੇ ਬਹੁਤ ਘੱਟ ਆ, ਇਹਨਾਂ ਦਾ ਸ਼ੌਂਕ ਨੂੰ ਲਿਆ ਬਸ, ਤੇ ਸ਼ੌਂਕ ਦਾ ਕੋਈ ਮੁੱਲ ਹੁੰਦਾ ਨਹੀਂ, ਤੁਹਾਨੂੰ ਪਤਾ ਹੀ ਹੈ। ਲੈਣ ਨੂੰ ਤਾਂ ਭਾਵੇਂ ਕਾਰ ਲੈ ਲੈਂਦਾ, ਇਹ ਕਿਹੜਾ ਸਸਤਾ ਆਉਂਦਾ ਕਿ ਨਹੀਂ ਗੋਪੀ? ਤੇ ਇੱਕ ਰੰਗ ਬਹੁਤ ਸੋਹਣਾ, ਸਭ ਤੋਂ ਵਧੀਆ ਗੱਲ ਜਿਹੜੀ, ਇਹ ਤਾਂ ਥੱਲੋਂ ਨਿਕਲਦਾ। ਵੇਖ ਲਓ, ਇੱਕ ਇਹਦੀਆਂ ਸੀਟਾਂ ਬਹੁਤ ਕੰਫਰਟੇਬਲ ਆ, ਬੰਦਾ ਥੱਕਦਾ ਨਹੀਂ। ਹੁਣ ਜਿਵੇਂ ਸਪਲੈਂਡਰ ਹੈ, ਉਹ ਤੇ ਤਾਂ ਤੂੰ ਹੁਣ ਭਾਵੇਂ ਤੂੰ ਬਠਿੰਡੇ ਤੇ ਜਾ ਵੜਾ, ਤੇਰੀ ਢੂਈ ਦੁਖਣ ਲੱਗ ਜੂਗੀ, ਇਹਦੇ ਪ੍ਰੋਬਲਮ ਹੀ ਕੋਈ ਨਹੀਂ। ਤੇ ਗੋਪੀ ਕਹਿੰਦਾ ਜੇ ਤੂੰ ਸਟੇ ਸਟੂ ਕਰਕੇ ਵੀ ਜਾਣਾ ਨਾ ਉੱਥੋਂ ਤਾਈਂ ਜਿੱਥੇ ਪਾਰਕਿੰਗ ਹੈ hemkundsahib ਦੀ, ਤਾਂ ਚਾਰ ਦਿਨ ਨਾ ਗੋਪੀ ਲੱਗਦੇ ਸਹੀ ਆਰਾਮ ਨਾਲ, ਚਾਰ ਦਿਨ ਲੱਗਦੇ ਆਰਾਮ ਨਾਲ। ਜੇ ਤੁਸੀਂ ਕਾਹਲੀ ਨਾ ਆਉਣਾ ਤਾਂ ਭਾਵੇਂ ਦੋ ਦਿਨਾਂ ਜਾਓ, ਤੁਹਾਡੀ ਹਿੰਮਤ ਹੈ, ਪਰ ਬੰਦਾ ਰੈਸਟ ਕਰਕੇ ਜਾਵੇ ਵਧੀਆ, ਨਾਲੇ ਉੱਥੇ ਮਾਹੌਲ ਦੇਖਣ ਵਾਲਾ ਹੁੰਦਾ। ਸਭ ਤੋਂ ਵੱਡੀ ਗੱਲ, ਇਹਨਾਂ ਦੇ ਬਲੌਗ ਤੁਹਾਨੂੰ ਇੱਕ ਚੀਜ਼ ਹੋਰ ਦੇਖਣ ਨੂੰ ਮਿਲੂਗੀ, ਇੱਕ ਨਵਾਂ ਰਸਤਾ ਵੀ ਇਹਨਾਂ ਨੇ ਜਿਹੜਾ ਉਹ ਵੀ ਤੁਹਾਨੂੰ ਦਿਖਾਉਣਗੇ ਬਲੌਗ 'ਚ, ਉਹ ਵੀ ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਜੀ। ਹਾਂਜੀ ਹਾਂਜੀ, ਬਰਾੜ ਸਾਹਿਬ ਆਓ। ਬਰਾੜ ਸਾਹਿਬ ਨੇ ਇੱਕ ਬਲੌਗ ਤਾਂ ਰਾਤ ਪਾਤਾ ਸੀਗਾ, ਤੇ ਹੁਣ ਤੁਹਾਨੂੰ ਜਿਹੜੇ ਇਹਨਾਂ ਦੇ ਚੈਨਲ ਤੇ ਬਲੌਗ ਦੇਖਣ ਨੂੰ ਮਿਲਣਗੇ।
ਹਾਂਜੀ,
ਚੈਨਲ ਦਾ ਨਾਮ ਦੱਸ ਦਿਓ ਜੀ।
ਸਾਰਿਆਂ ਨੂੰ ਪਹਿਲਾਂ ਵੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਨਵਾਂ YouTube channel ਬਣਾਇਆ ਜੀ, ਤੇ ਆਪਣੇ ਚੈਨਲ ਦਾ ਨਾਮ ਹੈਗਾ ਜੀ ਡਰੋਪ ਟੀਮ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਆਪਾਂ ਯਾਤਰਾ ਤੇ video ਪਾਈ ਹੈ hemkundsahib ਤੇ, ਤੇ ਕੱਲ੍ਹ ਪਾਇਆ ਸੀਗਾ ਜੀ vlog.
ਹਾਂਜੀ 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 ਜ਼ਰੂਰ।
ਬਾਕੀ ਤੁਸੀਂ ਸ਼ੇਅਰ ਕਰ ਦਿਓ ਤੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ।
ਤੇ ਬਾਕੀ ਨਾਲ ਮੈਂ ਕੁਛ ਕੁ ਕਲਿੱਪ ਲੈਣਾ ਬਰਾੜ ਸਾਹਿਬ ਤੋਂ, ਮੈਂ ਥੋੜ੍ਹੇ ਥੋੜ੍ਹੇ ਐਡ ਕਰੂੰਗਾ, ਮਤਲਬ ਵੀ ਆਪਾਂ video ਜੋੜ ਕੇ ਇੱਕ ਮਿੰਟ ਦੀ ਬਣਾ ਦਾਂਗੇ, ਲੋਕਾਂ 'ਚ ਥੋੜ੍ਹਾ ਉਤਸ਼ਾਹ ਪੈਦਾ ਹੋਵੇ।
ਹਾਂ, ਹਾਂਜੀ ਹਾਂਜੀ। ਉਹ ਤੁਹਾਨੂੰ ਸਾਹਮਣੇ ਯਾਤਰੀ ਦਿਖਦੇ ਹੋਣੇ ਚੱਲਦੇ ਪੈਦਲ ਯਾਤਰਾ 'ਚ, ਉਹ ਜਾਂਦੇ ਸਾਹਮਣੇ। ਹੁਣ ਇੰਨੀ ਦੂਰ ਜਾਣਾ ਜੀ। ਸਾਹਮਣੇ ਤੁਹਾਨੂੰ ਗੁਰੂ ਘਰ ਵੀ ਦਿਖਾਉਣੇ ਆ। ਉਹ ਸੀ ਗੁਰੂ ਘਰ, ਉਹ ਸੀ।
ਇੱਥੇ ਲੰਗਰ ਚੱਲਦਾ ਜੀ। ਨੈਟਵਰਕ ਪੂਰਾ ਆ ਰਿਹਾ, ਫਾਈਵ ਜੀ ਚੱਲ ਰਹੀ, ਫਾਈਵ ਜੀ। ਸਾਨੂੰ ਐ ਸੀ ਉੱਤੇ ਨੈਟ ਨਹੀਂ ਚੱਲਦਾ ਹੁਣ, ਜਿਹੜਾ ਥੱਲੇ ਨਹੀਂ ਚੱਲ ਰਿਹਾ, ਬਟ ਉੱਤੇ ਫਾਈਵ ਜੀ ਚੱਲ ਰਹੀ। ਜਿਹੜੀ ਬਾਹਲੀ ਬਰਫ਼ ਹੈ ਨਾ, ਜਿਹੜੀ ਦੂਜੀ ਤਿਲਕਣ ਵਾਲੀ ਆਹ ਬਰਫ਼ ਹੈ ਜਿਹੜੀ ਆਹ। ਵਾਹਿਗੁਰੂ ਜੀ ਵਾਹਿਗੁਰੂ। ਮੈਡੀਕਲ ਦਵਾਈ ਲੈ ਸਕਦੇ ਹੋ ਤੁਸੀਂ।
ਖਾਲਸਾ waheguru ji ਕੀ ਫਤਿਹ।